ਹਰੇਕ ਬੰਦੇ ਦਾ ਕੰਮ ਖਤਮ ਹੋਣ ਤੋਂ ਪਹਿਲਾਂ ਉਹਦੀ ਪੇਮੈਂਟ ਕਲੀਅਰ ਕੀਤੀ ਗਈ। ਇਹ ਔਨ ਕੈਮਰਾ ਤੁਹਾਡੇ ਸਾਹਮਣੇ ਗੱਲ ਬੋਲ ਰਿਹਾ, ਆਉਣ ਵਾਲੇ ਸਮੇਂ 'ਚ ਜਦੋਂ ਮਰਜ਼ੀ ਤੁਸੀਂ ਇਹ 'ਤੇ ਚੈੱਕ ਕਰ ਸਕਦੇ ਆ। ਸਾਨੂੰ ਪਤਾ ਹੀ ਨਹੀਂ ਆ ਵੀ ਕਦੋਂ ਕੁਦਰਤ ਨੇ ਕਿਹੜੇ ਬੰਦੇ 'ਤੇ ਮਿਹਰਬਾਨ ਹੋ ਜਾਣਾ ਤੇ ਉਹਨੇ ਕਿੱਦਾਂ ਦੀ ਪਰਸਨੈਲਿਟੀ ਬਣ ਜਾਣਾ। ਸੋ ਸਾਡੀ ਜੌਬ ਨਹੀਂ ਹੈਗੀ ਇਹ। ਹਰੇਕ ਐਕਟਰ ਕਦੀ ਛੋਟਾ ਵੱਡਾ ਨਹੀਂ ਹੁੰਦਾ। ਵੀ ਜਿਹੜਾ ਬੰਦਾ ਜਿਹਦਾ ਮਿਹਨਤ ਆ ਨਾ, ਉਹ ਟਾਈਮ ਨਾਲ ਦੇਣਾ ਚਾਹੀਦਾ ਆ, ਕਿਉਂਕਿ ਹਰੇਕ ਬੰਦੇ ਦੀਆਂ ਜ਼ਰੂਰਤਾਂ ਨੇ। ਕੋਈ ਵੀ ਘਰੋਂ ਨਿਕਲਦਾ ਆ ਤੇ ਉਹ ਆਪਣੇ ਕੰਮ ਨੂੰ ਲੈ ਕੇ ਨਿਕਲਦਾ ਆ, ਹਨਾ। ਉਹਦੇ ਪਿੱਛੇ ਉਹਦਾ ਪਰਿਵਾਰ ਆ, ਉਹਦਾ ਮਾਂ ਪਿਓ ਆ, ਉਹਦੀ ਰੋਜੀ ਰੋਟੀ ਉਹ 'ਤੇ ਡਿਪੈਂਡ ਹੁੰਦੀ ਆ, ਹੈ ਨਾ। ਜ਼ਰੂਰੀ ਤਾਂ ਨਹੀਂ ਵੀ ਹਰੇਕ ਬੰਦਾ ਅਮੀਰ ਹੋਵੇ।
ਚੋਂ ਇੱਕ ਟਾਈਮ ਭਾਵੇਂ ਕੋਈ ਜੋਬ ਹੋਵੇ ਜਾਂ ਕੋਈ ਰੋਲ ਹੋਵੇ, ਕੋਈ ਵੀ ਲੈ ਸਕਦਾ, ਬਟ ਜੋ ਤੁਹਾਡੀ ਕਿਸਮਤ 'ਚ ਲਿਖ ਗਿਆ ਉਹ ਨਹੀਂ ਲੈ ਸਕਦਾ।
ਤੁਹਾਡੇ ਕੋਲ ਚਾਰ ਪੈਸੇ ਹੈਗੇ ਆ, ਤੁਹਾਨੂੰ ਲੱਗਦਾ ਵੀ ਸਾਡੇ ਲਈ ਬੜਾ ਈਜ਼ੀ ਜਿਹਾ ਵਾ। ਹੋ ਸਕਦਾ ਯਾਰ ਜੇ ਤੁਹਾਡਾ 10,000 ਦਿੱਤੇ ਹੀ ਅਗਲੇ ਦੀ ਜ਼ਰੂਰਤ ਪੂਰੀ ਹੁੰਦੀ ਹੋਵੇ। ਸੋ ਤਾਂ ਕਰਕੇ ਟਾਈਮ ਨਾਲ ਹਰੇਕ ਦਾ ਮਿਹਨਤ ਨਾਲ ਦੇਣਾ ਚਾਹੀਦਾ ਹੈ।
ਤੌਰ 'ਤੇ ਜਦੋਂ ਵੀ ਮੈਂ ਹੁਣ ਦੀ ਗੱਲ ਨਹੀਂ ਕਰੂੰਗੀ, because ਹੁਣ ਕਾਫੀ ਸਿਨੇਮਾ ਚੇਂਜ ਹੋ ਗਿਆ। ਸਪੋਰਟਿੰਗ ਕੈਰੈਕਟਰਸ ਦੇ ਜਿਹੜੇ ਰੀਅਲ ਨੇਮ ਹੁੰਦੇ ਆ ਨਾ, ਹੁਣ ਪਤਾ ਲੱਗਣ ਲੱਗ ਗਿਆ ਲੋਕਾਂ ਨੂੰ। ਪਹਿਲਾਂ ਇੱਦਾਂ ਹੁੰਦਾ ਸੀ ਕਿ ਕੈਰੈਕਟਰ ਦੇ ਨਾਮ ਤੋਂ ਹੀ ਜਾਣਦੇ ਸੀ ਜਾਂ ਕਹਿੰਦੇ ਸੀ ਕਿ ਉਹ ਫਲਾਨਾ ਬੰਦਾ ਐਵੇਂ ਰੋਲ ਪਲੇ ਕੀਤਾ ਸੀ, ਨਾਮ ਨਹੀਂ ਪਤਾ ਹੁੰਦਾ ਸੀ। ਬਟ ਹੁਣ ਜਿਹੜੇ ਸਪੋਰਟਿੰਗ ਕੈਰੈਕਟਰਸ ਨੇ, ਉਹਨਾਂ ਨੂੰ ਇੱਕ ਅਹੁਦਾ ਵੀ ਮਿਲ ਰਿਹਾ, ਉਹ ਮੇਨ ਲੀਡ ਵੀ ਕਰ ਰਹੇ ਨੇ, ਇੱਕ ਅਲੱਗ ਪਰਸਨੈਲਿਟੀ ਜਿਹੜੀ ਹੈਗੀ ਆ ਉੱਭਰ ਕੇ ਆਈ ਹੈ, ਤਾਂ ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਸੋ ਵਧੀਆ ਗੱਲ ਆ, ਹਰੇਕ ਦੇ ਨਾਂ ਦਾ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਵੀ ਉਹਨੇ ਇੰਨੀ ਮਿਹਨਤ ਕੀਤੀ ਆ। ਸੋ ਮੈਂ ਤੇ ਕਦੀ ਵੀ ਇਸ ਚੀਜ਼ 'ਚ ਭੇਦਭਾਵ ਨਾ ਕਦੀ ਮੇਰੇ ਨਾਲ ਜ਼ਰੂਰ ਹੋਇਆ ਜ਼ਿੰਦਗੀ 'ਚ, ਪਰ ਜਦੋਂ ਜੇ ਮੈਨੂੰ ਕਿਸੇ ਚੀਜ਼ ਦੀ ਮੰਨ ਲਓ ਸਮਝ ਲੱਗੀ ਜਾਂ ਕਿਸੇ ਚੀਜ਼ ਦੀ ਵਾਗਡੋਰ ਮੇਰੇ ਹੱਥ 'ਚ ਆ, ਕਿਸੇ ਵੀ ਛੋਟੀ ਚੀਜ਼ ਦੀ, ਵੱਡੀ ਚੀਜ਼ ਦੀ, ਜਿੰਨੀ ਕੁ ਵੀ, ਮੈਂ ਨਹੀਂ ਕਦੀ ਇਹ ਚੀਜ਼ ਕੀਤੀ ਵੀ ਕਿਸੇ ਨਾਲ ਕੋਈ ਭੇਦਭਾਵ ਵੀ ਅੱਛਾ ਇਹ ਛੋਟਾ ਐਕਟਰ ਆ, ਇਹਦਾ ਇਹਨੂੰ ਨਾਂ ਨਹੀਂ ਜ਼ਰੂਰੀ, ਇਹਨੂੰ ਇਹਦਾ ਫੇਮ ਨਹੀਂ ਜ਼ਰੂਰੀ, ਇਹਨੂੰ ਇਹਦੇ ਪੈਸੇ ਨਹੀਂ ਜ਼ਰੂਰੀ। ਅਸੀਂ ਆਹ ਪ੍ਰੋਜੈਕਟ ਬਣਾਇਆ, ਮੰਨ ਲਓ ਇਹਦੇ ਵਿੱਚ 80 ਤੋਂ ਲੈ ਕੇ 100 ਬੰਦਿਆਂ ਨੇ ਕੰਮ ਕੀਤਾ, ਉਹ ਟੈਕਨੀਸ਼ੀਅਨ ਜਾਂ ਐਕਟਰ ਜਾਂ ਕੋਈ ਹੋਰ ਪੋਸਟ ਨੂੰ ਲੈ ਕੇ। ਹਰੇਕ ਬੰਦੇ ਦਾ ਕੰਮ ਖਤਮ ਹੋਣ ਤੋਂ ਪਹਿਲਾਂ ਉਹਦੀ ਪੇਮੈਂਟ ਕਲੀਅਰ ਕੀਤੀ ਗਈ। ਇਹ ਔਨ ਕੈਮਰਾ ਤੁਹਾਡੇ ਸਾਹਮਣੇ ਗੱਲ ਬੋਲ ਰਿਹਾ, ਆਉਣ ਵਾਲੇ ਸਮੇਂ 'ਚ ਜਦੋਂ ਮਰਜ਼ੀ ਤੁਸੀਂ ਇਹ 'ਤੇ ਚੈੱਕ ਕਰ ਸਕਦੇ ਆ ਵੀ ਮਤਲਬ ਇੱਕ ਵੀ ਬੰਦੇ ਦਾ ਕੋਈ 1 ਰੁਪਈਆ ਵੀ ਕੋਈ ਕਵੇ ਵੀ 1 ਰੁਪਈਆ ਵੀ ਮੇਰਾ ਰਹਿ ਗਿਆ, ਕੰਮ ਖਤਮ ਹੋਣ ਤੋਂ ਪਹਿਲੋਂ ਹਰੇਕ ਬੰਦੇ ਦੀ ਪੇਮੈਂਟ ਦਿੱਤੀ ਤੇ ਜਿਹਦਾ ਬਣਦਾ ਨਾਂ ਸੀਗਾ, ਕ੍ਰੈਡਿਟ ਸੀਗਾ, ਉਹ ਉਹਨੂੰ ਪ੍ਰੋਪਰ ਦਿੱਤਾ। ਸੋ ਤਾਂ ਕਰਕੇ ਸਾਡੀ ਥਿਊਰੀ ਇੱਦਾਂ ਦੀ ਨਹੀਂ ਹੈਗੀ ਵੀ ਕਿਸੇ ਨੂੰ ਅੰਡਰ ਐਸਟੀਮੇਟ ਕੀਤਾ ਜਾਵੇ ਵੀ ਇਹ ਇੱਦਾਂ ਜਿਹਾ ਹੀ ਆ। ਸਾਨੂੰ ਪਤਾ ਹੀ ਨਹੀਂ ਆ ਵੀ ਕਦੋਂ ਕੁਦਰਤ ਨੇ ਕਿਹੜੇ ਬੰਦੇ 'ਤੇ ਮਿਹਰਬਾਨ ਹੋ ਜਾਣਾ ਤੇ ਉਹਨੇ ਕਿੱਦਾਂ ਦੀ ਪਰਸਨੈਲਿਟੀ ਬਣ ਜਾਣਾ। ਸੋ ਸਾਡੀ ਜੌਬ ਨਹੀਂ ਹੈਗੀ ਇਹ। ਹਰੇਕ ਐਕਟਰ ਕਦੀ ਛੋਟਾ ਵੱਡਾ ਨਹੀਂ ਹੁੰਦਾ। ਐਕਟਰ ਦਾ ਮਤਲਬ ਐਕਟਰ ਹੀ ਆ। ਜੇ ਕਿਸੇ ਨੇ ਬਹੁਤ ਵੱਡੇ ਲੈਵਲ 'ਤੇ ਕੰਮ ਕੀਤਾ ਤੇ ਉਹਨੇ ਵੀ ਐਕਟਰ ਤੋਂ ਹੀ ਸ਼ੁਰੂ ਹੋਣਾ ਵੀ ਐਕਟਰ ਆ। ਤੇ ਜਿਹੜਾ ਥੀਏਟਰ ਕਰ ਰਿਹਾ, ਉਹਨੇ ਕੱਖ ਵੀ ਨਹੀਂ ਕੀਤਾ, ਤੇ ਜਿੱਦਣ ਉਹਦੀ ਕਦੀ ਗੱਲ ਹੋਊਗੀ ਵੀ ਐਕਟਰ, ਉਹ ਵੀ ਐਕਟਰ ਹੀ ਆ। ਸੋ ਤਾਂ ਕਰਕੇ ਇਹ ਫੇਮ ਦਾ ਵਾਧਾ ਘਾਟਾ ਹੋ ਸਕਦਾ ਵੀ ਕਿਸੇ ਕੋਲ ਵੱਧ ਆ, ਕਿਸੇ ਕੋਲ ਘੱਟ ਆ, ਪਰ ਐਕਟਰ ਦੀ ਡੈਜਿਗਨੇਸ਼ਨ ਹੈ ਜਿਹੜੀ, ਉਹ 'ਚ ਨਹੀਂ ਕੋਈ ਫਰਕ ਹੈਗਾ, ਉਹ ਸੇਮ ਹੀ ਹੈ ਸਾਰਿਆਂ ਲਈ।
ਭਾਜੀ, ਤੁਸੀਂ ਪੇਮੈਂਟ ਦੀ ਗੱਲ ਕੀਤੀ। ਪੇਮੈਂਟ ਦੀ ਅਗਰ ਮੈਂ ਗੱਲ ਕਰਾਂ, ਸਪੋਰਟਿੰਗ ਕੈਰੈਕਟਰਸ ਦਾ ਇਹ ਅੱਜ ਹੁਣ ਹਾਈਲਾਈਟ ਜ਼ਿਆਦਾ ਹੋ ਰਿਹਾ, ਸ਼ਾਇਦ ਪਹਿਲਾਂ ਨਹੀਂ ਸੀ ਕਿ ਸਾਡੀ ਪੇਮੈਂਟ ਰੋਕੀਆਂ ਜਾਂਦੀ ਹੈ ਜਾਂ ਕਹਿ ਲਓ ਕਿ ਜਿਹੜੇ ਸੀਨੀਅਰ ਆਰਟਿਸਟ ਨੂੰ ਜ਼ਿਆਦਾ ਦੇਣ ਤੋਂ ਬਾਅਦ, ਉਸ ਤੋਂ ਬਾਅਦ ਸਾਡੇ ਨਾਲ ਐਡਜਸਟਮੈਂਟ ਕੀਤੀ ਜਾਂਦੀ ਕਿ ਨਹੀਂ, ਤੁਸੀਂ ਇੰਨੇ ਪੈਸਿਆਂ ਵਿੱਚ ਇਹ ਰੋਲ ਕਰ ਲਓ। ਇਹ ਹੁਣ ਜ਼ਿਆਦਾ ਹਾਈਲਾਈਟ ਹੋ ਰਿਹਾ, ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਹਾਈਲਾਈਟ ਇਹ ਹੈ ਨਾ ਫਿਰ ਵੀ ਜਿੱਦਾਂ ਕਿਸੇ ਨਾਲ ਧੱਕਾ ਹੋਇਆ ਹੋਊਗਾ ਵੀ ਆਹ ਸੁਭਾਵਿਕ ਗੱਲਾਂ, ਕਈਆਂ ਫਿਲਮਾਂ ਚਲੋ ਪੈਸੇ ਮਰ ਮੁਰ ਜਾਂਦੇ ਆ ਜਾਂ ਨਹੀਂ ਮਿਲਦੇ, ਤੇ ਉਹ ਫਿਰ ਜਦੋਂ ਕਿ ਜੇ ਉਹ ਕੈਮਰੇ ਦੇ ਸਾਹਮਣੇ ਬੰਦਾ ਆਊਗਾ, ਉਹਨੂੰ ਮੌਕਾ ਮਿਲੂਗਾ, ਤੇ ਉਹ ਆਪਣੀ ਫਰਸਟ੍ਰੇਸ਼ਨ ਹੈ ਜਿਹੜੀ ਉਹ ਕੱਢ ਦਿੰਦਾ ਆ ਵੀ ਭਰਾਵਾ ਮੇਰੇ ਨਾਲ ਵੀ ਇਸ ਤਰ੍ਹਾਂ ਹੋਇਆ ਆ। ਸੋ ਨਹੀਂ ਕਰਨਾ ਚਾਹੀਦਾ ਵੀ ਕਿਸੇ ਦਾ ਵੀ ਮਿਹਨਤਾਨਾ ਆ, ਉਹ ਕਿਸੇ ਵੀ ਚੀਜ਼ ਨੂੰ ਲੈ ਕੇ, ਟੈਕਨੀਸ਼ੀਅਨ ਆ, ਮੰਨ ਲਓ ਕਿੰਨੇ ਲੋਕ ਕੰਮ ਕਰਦੇ ਆ, ਹੁਣ ਉਹ ਕੈਮਰੇ ਦੇ ਅੱਗੇ ਜੇ ਆ ਕੇ ਨਹੀਂ ਦੱਸਦੇ, ਜ਼ਰੂਰੀ ਥੋੜ੍ਹੀ ਵੀ ਉਹ ਦੱਸੂਗਾ ਤੇ ਤੁਸੀਂ ਉਹਦੇ ਪੈਸੇ ਦੇਣੇ ਆ। ਵੀ ਜਿਹੜਾ ਬੰਦਾ ਜਿਹਦਾ ਮਿਹਨਤਾਨਾ ਹੈ, ਉਹ ਟਾਈਮ ਨਾਲ ਦੇਣਾ ਚਾਹੀਦਾ ਆ, ਕਿਉਂਕਿ ਹਰੇਕ ਬੰਦੇ ਦੀਆਂ ਜ਼ਰੂਰਤਾਂ ਨੇ। ਕੋਈ ਵੀ ਘਰੋਂ ਨਿਕਲਦਾ ਆ ਤੇ ਉਹ ਆਪਣੇ ਕੰਮ ਨੂੰ ਲੈ ਕੇ ਨਿਕਲਦਾ ਆ, ਹੈ ਨਾ। ਉਹਦੇ ਪਿੱਛੇ ਉਹਦਾ ਪਰਿਵਾਰ ਆ, ਉਹਦਾ ਮਾਂ ਪਿਓ ਆ, ਉਹਦੀ ਰੋਜੀ ਰੋਟੀ ਉਹ 'ਤੇ ਡਿਪੈਂਡ ਹੁੰਦੀ ਆ, ਹੈ ਨਾ। ਜ਼ਰੂਰੀ ਤਾਂ ਨਹੀਂ ਵੀ ਹਰੇਕ ਬੰਦਾ ਅਮੀਰ ਹੋਵੇ। ਮੈਂ ਖੁਦ ਉਹ ਚੀਜ਼ਾਂ ਫੇਸ ਕੀਤੀਆਂ ਵੀ ਜਿੱਦਣ ਸਾਡੇ ਕੋਲ ਗੱਡੀ 'ਚ ਤੇਲ ਪਵਾਉਣ ਲਈ ਪੈਸੇ ਤੱਕ ਨਹੀਂ ਸੀਗੇ, ਹੈ ਨਾ। ਅਤੇ ਜਦੋਂ ਅਸੀਂ ਕਿਸੇ ਕੋਲ ਆਸ ਲੈ ਕੇ ਕੋਈ ਜਾਂਦੇ ਹਾਂ ਅਤੇ ਉਹ ਬੰਦਾ ਸਾਨੂੰ ਮਤਲਬ ਨਹੀਂ ਸਹੀ ਤਰੀਕੇ ਨਾਲ ਟਰੀਟ ਕਰ ਰਿਹਾ, ਨਹੀਂ ਸਾਨੂੰ ਅੰਡਰਸਟੈਂਡ ਕਰ ਰਿਹਾ, ਅਤੇ ਉਹ ਚੀਜ਼ਾਂ ਫੇਸ ਕੀਤੀਆਂ ਅਸੀਂ। ਤਾਂ ਅੱਗੇ ਉਹ ਨਹੀਂ ਕਿਸੇ ਨਾਲ ਕਰ ਰਹੇ, ਪਰ ਜੇ ਕੋਈ ਕਰਦਾ ਵੀ ਹੈ ਤਾਂ ਉਹ ਲੱਗਦਾ ਵੀ ਨਹੀਂ ਕਰਨਾ ਚਾਹੀਦਾ ਯਾਰ, ਵੀ ਜਿਹਦਾ ਬਣਦਾ ਮਿਹਨਤਾਨਾ ਆ, ਟਾਈਮ ਸਿਰ ਉਹਨੂੰ ਦਿਓ, ਉਹਦੀਆਂ ਜ਼ਰੂਰਤਾਂ ਨੇ। ਜ਼ਰੂਰੀ ਨਹੀਂ ਕਿ ਜੇ ਤੁਹਾਡੇ ਕੋਲ ਚਾਰ ਪੈਸੇ ਹੈਗੇ ਆ, ਤੁਹਾਨੂੰ ਲੱਗਦਾ ਵੀ ਸਾਡੇ ਲਈ ਬੜਾ ਈਜੀ ਜਿਹਾ ਵਾ, ਹੋ ਸਕਦਾ ਯਾਰ ਜੇ ਤੁਹਾਡਾ 10,000 ਦਿੱਤੇ ਹੀ ਅਗਲੇ ਦੀ ਜ਼ਰੂਰਤ ਪੂਰੀ ਹੁੰਦੀ ਹੋਵੇ। ਸੋ ਤਾਂ ਕਰਕੇ ਟਾਈਮ ਨਾਲ ਹਰੇਕ ਦਾ ਮਿਹਨਤਾਨਾ ਦੇਣਾ ਚਾਹੀਦਾ ਹੈ।